ਕੇਜਰੀਵਾਲ ਸਾਹਿਬ ਦੀ ਗੱਲ ਵੀ ਕਰ ਲਈਏ, ਉਹਨਾਂ ਦਾ ਵੀ ਇੱਕ ਉਹ ਭੂਲ ਭੁਲਈਆ ਫਿਲਮ ਵਾਲੀ ਇੱਕ ਫੋਟੋ ਸੀ, ਉਹਦੇ ਵਿੱਚ ਰਾਮਪਾਲ ਯਾਦਵ, ਉਹਦੇ ਵਾਲੀ ਫੋਟੋ ਇਹਦਾ ਮੀਮ ਜਿਹਾ ਬਣਾ ਕੇ ਬੜਾ ਚੁਣਾਵੀ ਹਿੰਦੂ ਉਹ ਕਹਿ ਕੇ ਇੱਕ ਤਰ੍ਹਾਂ ਮਜ਼ਾਕ ਵੀ ਬਣਾਇਆ ਜਾ ਰਿਹਾ। ਕੀ ਮਸਲਾ ਹੈ ਜੀ ਪੂਰਾ ਇਹ?
ਨਹੀਂ, ਦੇਖੋ, ਜਿਹੜੇ ਭਾਰਤੀ ਜਨਤਾ ਪਾਰਟੀ ਵਾਲੇ ਆ,
ਹੂੰ
ਇਹਨਾਂ ਦਾ ਜਿਹੜਾ ਟਰੋਲ ਤੰਤਰ ਹੈ, ਬਹੁਤ ਤਕੜਾ ਟਰੋਲ ਤੰਤਰ ਹੈ।
ਜੀ।
ਉਹ ਭੂਲ ਭੁਲਈਆ ਵਾਲਾ ਕਰੈਕਟਰ ਮੈਂ ਵੀ ਦੇਖਿਆ, ਉਹ ਸੀਗਾ ਸ਼ਾਇਦ ਰਾਜਪਾਲ ਯਾਦਵ ਦਾ।
ਹੂੰ ਜੀ ਜੀ।
ਤਾਂ ਉਹ ਫੋਟੋ ਉਸੇ ਤਰ੍ਹਾਂ ਦੀ ਲੈ ਕੇ ਤਾਂ ਉਹ ਅਰਵਿੰਦ ਕੇਜਰੀਵਾਲ ਨੂੰ ਬਣਾਤਾ ਹੋਵੇਗਾ।
ਹੂੰ
ਦਰਅਸਲ ਕੀ ਹੈ, ਉਹ ਪੰਡਤ।
ਜੀ ਜੀ।
ਦਰਅਸਲ ਦੇਖੋ, ਇਹਨਾਂ ਨੇ ਕੱਲ ਇੱਕ ਫੈਸਲਾ ਲਿਆ ਸੀਗਾ, ਇੱਕ ਫੈਸਲਾ ਲਿਆ ਸੀਗਾ ਕਿ ਬਈ ਅਸੀਂ ਜੋ ਪੁਜਾਰੀ ਨੇ ਜਾਂ ਕਲ ਪਾਠੀ ਸਿੰਘ ਉੱਥੇ ਦਿੱਲੀ ਦੇ ਵਿੱਚ, ਉਹਨਾਂ ਵਾਸਤੇ ਕੁਝ ਇਹਨਾਂ ਨੇ ਸਕੀਮ ਲਿਆਂਦੀ, ਸ਼ਾਇਦ ਅਠਾਰਾਂ ਅਠਾਰਾਂ ਹਜ਼ਾਰ ਰੁਪਈਆ ਦੇਣ ਦਾ, ਠੀਕ ਹੈ ਨਾ ਜੀ।
ਜੀ। ਹੂੰ ਹੂੰ ਅਠਾਰਾਂ ਹਜ਼ਾਰ ਰੁਪਏ, ਬਿਲਕੁਲ ਜੀ। ਹੂੰ
ਉਸ ਤੋਂ ਬਾਅਦ ਹੁਣ ਭਾਜਪਾ ਵਾਲੇ ਆ ਨਾ ਜਿਹੜੇ, ਉਹਨਾਂ ਨੂੰ ਇਹ ਲੱਗਦਾ ਕਿ ਯਾਰ ਜਿਹੜਾ ਹਿੰਦੂਤਵ ਦਾ ਰਾਜਨੀਤਿਕ ਪੈਂਤੜਾ ਹੈ ਉਹ ਸਾਡੇ ਕੋਲ ਹੀ ਪੇਟੈਂਟ ਰਹਿਣਾ ਚਾਹੀਦਾ ਹੈ।
ਹੂੰ ਸਾਡਾ ਹੈ, ਬਿਲਕੁਲ। ਹੂੰ
ਹੁਣ ਜਿਹੜੇ ਕੇਜਰੀਵਾਲ ਸਾਹਿਬ ਆ, ਉਹ ਇਸ ਚੀਜ਼ ਨੂੰ ਸਮਝ ਚੁੱਕੇ ਆ ਕਿ ਜਦੋਂ ਵੀ ਕੋਈ ਹਿੰਦੂਤਵ ਰਾਜਨੀਤੀ ਦਾ ਬਦਲ ਬਣੇਗਾ ਤਾਂ ਹੋ ਸਕਦਾ ਕੇਜਰੀਵਾਲ ਹੋਵੇ।
ਹੂੰ ਜੀ। ਹੂੰ
ਤੁਸੀਂ ਪਿੱਛੇ ਚਲੇ ਜਾਓ, ਚਲੋ ਇਹ ਤੇ ਇਹਨਾਂ ਦੀ ਹੁਣ ਟਸਲਬਾਜ਼ੀ ਆ। ਪਹਿਲੀ ਗੱਲ ਤੇ ਇਹ ਆ ਕਿ ਜਿਵੇਂ ਹੁਣ ਮੰਨ ਲਓ ਪਾਠੀ ਹੈ, ਪੁਜਾਰੀ ਹੈ, ਜੇ ਤੁਸੀਂ ਧਰਮ ਨਿਰਪੱਖ ਹੋ ਤਾਂ ਫਿਰ ਮੌਲਵੀ ਤੇ ਪਾਦਰੀ ਕਿੱਥੇ ਆ?
ਹੂੰ ਜੀ ਬਿਲਕੁਲ, ਫਿਰ ਤਾਂ ਸਾਰੇ ਧਰਮਾਂ ਦੇ ਜਿਹੜੇ ਹੈਗੇ।
ਠੀਕ ਹੈ ਜੀ। ਪਰ ਮੌਲਵੀ ਮੌਲਵੀ ਸ਼ਬਦ ਕਦੇ ਵੀ ਇਸਤੇਮਾਲ ਨਹੀਂ ਕਰਨਗੇ, ਉੱਥੇ ਫਸ ਜਾਣਗੇ ਸਰ।
ਹੂੰ
ਇਹਨਾਂ ਦਾ ਇੱਕ ਮੁਸਲਮਾਨ ਐਮ ਐਲ ਏ ਹੁੰਦਾ ਸੀਗਾ, ਹੁਣ ਵੀ ਸ਼ਾਇਦ ਹੈਗਾ,
ਹੂੰ
ਸ਼ਹੀਨ ਬਾਗ ਜਿੱਥੇ ਮੋਰਚਾ ਲੱਗਾ ਸੀ ਉੱਥੇ ਹੀ ਸ਼ਾਇਦ ਉਹਦਾ ਹਲਕਾ ਸੀ, ਮੈਨੂੰ ਨਾਂ ਭੁੱਲ ਗਿਆ, ਇੱਥੇ ਤੁਹਾਨੂੰ ਹੁਣੇ ਕਿਸੇ ਨੇ ਦੱਸ ਦੇਣਾ।
ਜੀ ਜੀ।
ਉਹਦੇ ਤੇ ਸਕੰਜਾ ਕੱਸਿਆ ਗਿਆ, ਏਜੰਸੀਆਂ ਨੇ ਉਹਦਾ ਜਲੂਸ ਕੱਢ ਰੱਖਿਆ ਸਭ।
ਹੂੰ
ਤੁਸੀਂ ਦੇਖੋ ਸਤਿੰਦਰ ਜੈਨ ਜੀ ਹੋਣ, ਸਿਸੋਦੀਆ ਸਾਹਿਬ ਹੋਣ, ਕੇਜਰੀਵਾਲ ਸਾਹਿਬ ਹੋਣ, ਇਹਨਾਂ ਦਾ ਜ਼ਿਕਰ ਹਮੇਸ਼ਾ ਮਿਲਦਾ ਹੈ।
ਹੂੰ ਜੀ। ਹੂੰ
ਤੁਸੀਂ ਉਸ ਐਮ ਐਲ ਏ ਦੇ ਹੱਕ 'ਚ ਕਦੇ ਬੁਲੰਦ ਆਵਾਜ਼ ਨਹੀਂ ਦੇਖੋਗੇ।
ਕਿਆ ਬਾਤ ਹੈ, ਮਤਲਬ ਰਾਜਨੀਤੀ ਜੋੜ ਕੇ ਵੀ ਰਾਜਨੀਤੀ ਦੇ ਵਿੱਚ ਰਾਜਨੀਤੀ ਚੱਲਦੀ ਰਹਿੰਦੀ ਹੈ।
ਤੁਹਾਡੇ ਸਾਹਮਣੇ ਹੈ ਸਰ, ਤੁਹਾਡੇ ਸਾਹਮਣੇ ਆ।
ਹੂੰ
ਸੈਕਿੰਡ ਚੀਜ਼, ਉਹ ਮਤਲਬ ਕਿ ਉਹਦੇ ਤੇ ਪੂਰਾ ਸਕੰਜਾ ਕੱਸਿਆ ਹੋਇਆ, ਤੇ ਜਦ ਕਿ ਉਹ ਪੁਰਾਣਾ ਬੇਲੀ ਹੈ ਇਹਨਾਂ ਦਾ, ਪਰ ਉਹਦੀ ਗੱਲ ਬਹੁਤ ਮਤਲਬ ਕਿ ਅਮਾਨਤੁੱਲਾ ਖਾਨ, ਉਹਦਾ ਮਤਲਬ ਕਿ ਜ਼ਿਕਰ ਤੁਸੀਂ ਬਹੁਤਾ ਨਹੀਂ ਵੇਖੋਗੇ।
ਜੀ। ਹੂੰ ਜੀ।
ਫਿਰ ਦੂਜੀ ਚੀਜ਼ ਆ ਜਾਓ, ਕਿ ਜੈ ਸ਼੍ਰੀ ਰਾਮ ਦੇ ਮੁਕਾਬਲੇ ਯਾਦ ਹੈ ਤੁਹਾਨੂੰ ਇਲੈਕਸ਼ਨਾਂ 'ਚ ਇਹਨਾਂ ਨੇ ਜੈ ਬਜਰੰਗ ਬਲੀ ਦਾ ਨਾਰਾ ਲਾਉਣਾ ਬੁਲੰਦ ਕੀਤਾ ਸੀ।
ਹੂੰ। ਜੀ।
ਨਾਰਾ, ਮੈਂ ਕੋਈ ਧਾਰਮਿਕ ਨਾਰੇ ਨੂੰ ਇਹ ਨਹੀਂ ਕਹਿੰਦਾ ਕਿ ਕਿਸੇ ਨੇ ਕੋਈ ਰਾਖਵਾਂ ਕਰਾਇਆ ਹੋ, ਇਹਨਾਂ ਨੇ ਵੀ ਆਪਦਾ ਬਣਾ ਲਿਆ, ਪਰ ਉਹ ਤੁਸੀਂ ਦੇਖ ਲਓ ਨਾ ਢਲ ਗਏ, ਕਿੱਧਰ ਨੂੰ ਢਲ ਗਏ।
ਜੀ ਜੀ ਜੀ। ਪਰ ਉਹ ਕਿਹੜੇ ਸਮੇਂ ਤੇ ਕਿਵੇਂ ਵਰਤਦੇ ਆ। ਜੀ ਜੀ। ਹੂੰ।
ਫਿਰ ਤੁਸੀਂ ਦੇਖਿਆ ਹੋਣਾ ਚੈਨਲਾਂ ਤੇ ਕੇਜਰੀਵਾਲ ਸਾਹਿਬ ਨੇ ਤੇ ਸ਼ਾਇਦ ਉਦੋਂ ਹਨੂਮਾਨ ਚਾਲੀਸਾ ਵੀ ਪੜ੍ਹਿਆ ਸੀਗਾ।
ਹੂੰ।
ਤਾਂ ਮਤਲਬ ਕਿ ਜਿਹੜੀ ਪਾਰਟੀ ਨੇ ਕਿਹਾ ਕਿ ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰਦੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਕਹਿ ਲਓ ਕਿ ਭਾਜਪਾ ਦਾ ਆਪਣੇ ਆਪ ਚੋਂ ਬਦਲ ਦਿਸਣ ਲੱਗ ਪਿਆ ਕਿ ਅਸੀਂ ਬਦਲ ਬਣ ਸਕਦੇ ਹਾਂ ਜੀ।
ਜੀ। ਹੂੰ, ਬਣ ਸਕਦੇ ਆ ਬਿਲਕੁਲ।
ਤਾਂ ਉਹ ਫਿਰ ਤੁਹਾਨੂੰ ਪਤਾ ਹੀ ਆ ਇੱਕ,
ਉਸੇ ਤਰ੍ਹਾਂ ਦੀ ਉਹ ਗਰਾਊਂਡ ਲੈਵਲ ਤੋਂ ਪਿੱਠ ਭੂਮੀ ਤਿਆਰ ਕਰਨੀ ਸ਼ੁਰੂ ਕਰ ਦਿੰਦੇ ਨਾਲ ਦੀ ਨਾਲ, ਜਿੱਧਰ ਲੱਗਦਾ ਕਿ ਇੱਧਰ ਸਕੋਪ ਹੈ ਇੱਕ ਤਰ੍ਹਾਂ ਦਾ, ਇਹ ਵੀ ਸਕੋਪ ਕਹਿ ਸਕਦੇ ਹਾਂ ਆਪਾਂ ਇਹਨੂੰ ਵੀ, ਹੈ ਨਾ।
ਹਾਂਜੀ ਉਹੀ ਆ ਨਾ ਕਿ ਰਾਜਨੀਤੀ ਜਿਹੜੀ ਆ ਫਿਰ ਇਸ ਤਰ੍ਹਾਂ ਹੀ ਹੁੰਦੀ ਹੈ ਜੀ ਕਿ ਉਹਨੂੰ ਜਦੋਂ ਲੱਗਦਾ ਕਿ ਇਸ ਥਾਂ ਤੋਂ ਯਾਰ ਫਾਇਦਾ ਹੋ ਸਕਦਾ, ਫਿਰ ਉਧਰ ਨੂੰ ਉਹ ਤੁਰਦੀ ਹੈ।
ਹੂੰ।
ਪੰਜਾਬ 'ਚ ਜਦੋਂ ਇਹ ਆਏ ਸਨ ਤੇ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਇਹੋ ਜਿਹੀ ਰਾਜਨੀਤੀ ਨਹੀਂ ਕਰਾਂਗੇ।
ਜੀ। ਹੂੰ।
ਅੱਜ ਤੁਸੀਂ ਚਲੋ ਮੈਂ ਮਾੜਾ ਨਹੀਂ ਕਹਿੰਦਾ, ਅੱਜ ਤੁਸੀਂ ਦੱਸ ਦਿਓ ਕਿ ਇਹ ਧਰਮ ਦੀ ਰਾਜਨੀਤੀ ਹੁੰਦੀ ਹੈ ਕਿ ਨਹੀਂ, ਡੇਰਿਆਂ 'ਚ ਜਾਂਦੇ ਆ ਕਿ ਨਹੀਂ ਬੈਠੇ।
ਹੂੰ। ਜੀ।
ਮੈਂ ਤੇ ਉਹ ਵੀ ਬੰਦੇ ਦੇਖਦਾ ਹੁੰਨਾ ਜਿਹੜੇ ਬੰਦੇ ਕਹਿ ਲਓ ਕਿ ਅੱਧ ਪਚੱਧ ਕਾਮਰੇਡ ਵੀ ਸੀ ਤੇ ਅੱਜ ਕੱਲ੍ਹ ਉਹ ਸਰਕਾਰ ਦਾ ਹਿੱਸਾ ਬਣ ਕੇ ਤੇ ਬੈਠੇ ਹੁੰਦੇ ਉੱਥੇ, ਜਿਹੜੇ ਇਹੋ ਜਿਹੀ ਰਾਜਨੀਤੀ ਨੂੰ ਨਿੰਦਦੇ ਹੁੰਦੇ ਸੀ ਕਦੇ।
ਹੂੰ। ਹੂੰ। ਬੈਠੇ ਹੋ ਬਿਲਕੁਲ। ਇਹ ਤੇ ਆਪਾਂ ਵੇਖਿਆ ਹੀ ਹੈ, ਖਾ ਇਸ ਰਾਜਨੀਤੀ ਦੇ ਵਿੱਚ ਤਾਂ ਖਾਸ ਕਰਕੇ ਸਰਕਾਰ ਦੇ ਮਾਮਲੇ 'ਚ ਵੇਖਿਆ।
ਇਹ ਰਾਜਨੀਤੀ ਹੈ ਸਾਹਿਬ। ਤੋ ਕਹਿਣ ਦਾ ਮਤਲਬ ਸਾਹਿਬ ਇਹੋ ਆ ਕਿ ਸਵਾਲ ਇਹ ਨਹੀਂ ਹੈ ਕਿ ਮੌਲਵੀ ਹਨਾ ਵੀ ਉਹ ਤੁਸੀਂ ਛੱਡ ਦਿੱਤਾ, ਸਵਾਲ ਤੇ ਇਹ ਆ ਕਿ ਫਿਰ ਜੇ ਇਸ ਤਰ੍ਹਾਂ ਹੀ ਹੋਣਾ ਸੀਗਾ ਤੇ ਤੁਸੀਂ ਇੱਥੇ ਕਿਹੜਾ ਫਿਰ ਪਾਠੀ ਹੈ ਨਹੀਂ ਸੀ।
ਹੂੰ। ਜੀ।
ਸਾਡੇ ਤੇ ਬਹੁਤ ਵਾਰੀ ਗੱਲ ਚੱਲਦੀ ਆ ਕਿ ਪੰਜ ਦਸ ਹਜ਼ਾਰ ਰੁਪਇਆ ਪਾਠੀ ਦੇ ਪਰਿਵਾਰ ਵਾਸਤੇ ਕੀ ਗੁਜ਼ਰ ਬਸਰ ਲਈ ਵਾਧੂ ਆ, ਕਿ ਉਹਦੇ ਬੱਚੇ ਇੱਕ ਅੱਛੇ ਸਕੂਲ 'ਚ ਨਹੀਂ ਪੜ੍ਹਨੇ ਚਾਹੀਦੇ, ਕਿ ਉਹਦੇ ਬੱਚਿਆਂ ਵਾਸਤੇ ਬਈ ਮੌਕੇ ਨਹੀਂ ਹੋਣੇ ਚਾਹੀਦੇ?
ਹੂੰ। ਕਾਫੀ ਹੈ, ਹਾਂ ਬਿਲਕੁਲ। ਹੂੰ। ਜੀ। ਹੂੰ।
ਤਾਂ ਫਿਰ ਇੱਥੇ ਸਭ ਤੋਂ ਪਹਿਲਾਂ ਤੁਸੀਂ ਇਹ ਮਾਡਲ ਲਾਗੂ ਕਰਦੇ ਨਾ।
ਬਿਲਕੁਲ, ਜਿੱਥੇ ਸਭ ਤੋਂ ਵੱਧ ਲੋੜ ਸੀ ਤੇ ਸਭ ਤੋਂ ਜ਼ਿਆਦਾ ਸੰਖਿਆ ਦੇ ਵਿੱਚ ਵੀ ਜਿੱਥੇ ਪਾਠੀ ਸਿੰਘ ਨੇ।
ਬਿਲਕੁਲ। ਹੁਣ ਇਹ ਜਿੱਦਾਂ ਕਹਿ ਲਓ ਕਿ ਇਲੈਕਸ਼ਨ 'ਚ ਜਾਣ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਸਕੀਮਾਂ ਲਿਆ ਰਹੇ ਆ, ਠੀਕ ਹੈ, ਚਲੋ ਇਹਨਾਂ ਦੀ ਰਾਜਨੀਤੀ ਹੈ ਸਰ, ਆਪਾਂ ਇਹਨਾਂ ਨੂੰ ਰੋਕ ਨਹੀਂ ਸਕਦੇ।
ਹੂੰ। ਜੀ।
ਪਰ ਉਹ ਜਿਹੜੇ ਹੁਣ ਭਾਜਪਾ ਵਾਲੇ ਉਹ ਕਹਿੰਦੇ ਜੀ ਇਹਨਾਂ ਨੇ ਤੇ ਫਲਾਣੀ ਥਾਂ ਤੇ ਵੀ ਵਿਰੋਧ ਕੀਤਾ ਸੀਗਾ, ਰਾਮ ਮੰਦਰ ਦਾ ਵਿਰੋਧ ਕੀਤਾ ਜੀ, ਫਲਾਂ ਕੀਤਾ ਫਲਾਂ ਕੀਤਾ।
ਹੂੰ।
ਇਹ ਕਹਿੰਦੇ ਬਸ ਇਹਨਾਂ ਦੇ ਅੰਦਰ ਦਾ ਹਿੰਦੂ ਇਲੈਕਸ਼ਨਾਂ ਵੇਲੇ ਜਾਗਦਾ, ਇਹ ਚੁਣਾਵੀ ਹਿੰਦੂ ਆ, ਉਹਨਾਂ ਨੇ ਇਹਨਾਂ ਤੇ ਨਿਸ਼ਾਨਾ ਕੱਸਿਆ।
ਹੂੰ, chunavi Hindu ਹੈ। ਹੂੰ।
ਸੋ ਇਸ ਤਰ੍ਹਾਂ ਇਹ ਕਸ਼ਮਕਸ਼ ਆ। ਪਰ ਜੋ ਰਾਜਨੀਤੀ ਦੀ ਕਹਿ ਲਓ ਕਿ ਇੱਕ ਵਿਚਾਰਧਾਰਾ ਹੁੰਦੀ ਆ, ਉਹ ਹੈ ਨਹੀਂ ਇੱਥੇ ਇੰਡੀਆ 'ਚ।
ਜੀ ਜੀ। ਹੂੰ।
ਉਹ ਵਿਚਾਰਧਾਰਾ ਠੀਕ ਆ, ਕੁਝ ਕੁ ਤਨਜ਼ੀਮਾਂ ਸੀ, ਉਹ ਆਪਣੀ ਵਿਚਾਰਧਾਰਾ ਇਕੱਲੀ ਸਾਂਭ ਰੱਖ ਕੇ ਬੈਠ ਗਈਆਂ, ਉਹ ਆਪ ਨਹੀਂ ਬਚੀਆਂ ਬੁਚੀਆਂ।
ਹੂੰ। ਆਪ ਨਹੀਂ ਬਚੀਆਂ, ਬਿਲਕੁਲ।
ਤੇ ਜਿਨ੍ਹਾਂ ਨੇ ਫਿਰ ਆਪਣੇ ਆਪ ਨੂੰ ਬਚਾਇਆ, ਉਹਨਾਂ ਦੀ ਵਿਚਾਰ ਵਿਚੂਰ ਧਾਰਾ ਹੈ ਨਹੀਂ ਕੋਈ।
ਵਿਚਾਰਧਾਰਾ ਫਿਰ ਮੌਕੇ ਦੇ ਹਿਸਾਬ ਨਾਲ ਫਿਸਲ ਗਈ, ਇੱਧਰ ਉੱਧਰ ਖਿਲਾਰ ਲਈ ਉਹਨਾਂ ਨੇ।
ਮੌਕੇ ਦੇ ਹਿਸਾਬ ਨਾਲ ਆ ਬਸ। ਆਂਦੇ ਹੁੰਦੇ ਨਾ, ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਤਾਂ ਉਹ ਇਸ ਵੇਲੇ ਹਾਲ ਆ ਇਹਨਾਂ ਦਾ।
ਜੀ ਜੀ। ਬਿਲਕੁਲ। ਹੂੰ ਹੂੰ।
ਰਾਜਨੀਤਿਕ ਤਨਜ਼ੀਮਾਂ ਇਸੇ ਤਰ੍ਹਾਂ ਦੀਆਂ ਹੀ ਹੋ ਗਈਆਂ ਸਭ। ਕੋਈ ਵੀ ਫੜ ਕੇ ਦੇਖ ਲਓ, ਕਿਸੇ ਦੇ ਵਿੱਚ ਉਹ ਜੋ ਕਦਰਾਂ ਕੀਮਤਾਂ ਨੇ ਉਹ ਤੁਹਾਨੂੰ ਘੱਟ ਹੀ ਮਿਲਣਗੀਆਂ।
ਜੀ ਬਿਲਕੁਲ ਬਿਲਕੁਲ। ਹੂੰ। ਹੂੰ। ਸੱਚਮੁੱਚ ਸੱਚਮੁੱਚ। ਜਸਵੀਰ ਸਿੰਘ ਜੀ ਕਹਿੰਦੇ ਕਿ ਬਹੁਤੇ ਪਾਠੀ ਸਿੰਘ ਆਪਣੇ ਬੱਚੇ ਨੂੰ ਇਸੇ ਕਰਕੇ ਹੀ ਪਾਠੀ ਸਿੰਘ ਨਹੀਂ ਬਣਾਉਂਦੇ, ਕਹਿੰਦੇ ਕਿ ਗੁਜ਼ਾਰਾ ਮੁਸ਼ਕਲ ਨਾਲ ਹੁੰਦਾ ਉਹਨਾਂ ਦਾ। ਜੱਟ ਔਨ ਫਾਇਰ ਜੀ ਇਹ ਵੀ ਕਹਿ ਰਹੇ ਨੇ ਕਿ ਦਲਿਤ ਡਿਪਟੀ ਸੀਐਮ ਦੀ ਵੀ ਗੱਲ ਕੀਤੀ ਸੀ, ਕਹਿੰਦੇ ਇਹਨਾਂ ਨੇ ਉਹ ਵੀ ਇੱਧਰ ਉੱਧਰ ਹੀ ਕਰਤਾ ਕੰਮ।
ਉਹ ਸਾਰਾ ਕੁਝ ਹੋਏਗਾ ਮੇਰੇ ਖਿਆਲ ਦੇ ਨਾਲ, ਇਹ ਨੇੜੇ ਜਾ ਕੇ ਪੰਜਾਬ 'ਚ ਵੀ ਇਹ ਕੁਝ ਕਰਨਗੇ ਆ ਕੇ, ਦਿੱਲੀ 'ਚ ਕਰ ਰਹੇ।
ਜੀ। ਹੋਏਗਾ ਮੌਕੇ ਤੇ। ਸਹੀ ਗੱਲ ਹੈ, ਮੌਕਾ ਵੇਖ ਕੇ।
ਪਰ ਇੱਕ ਚੀਜ਼ ਹੋਰ ਵੀ ਹੈ ਨਾ ਕਿ ਦੇਖੋ, ਪਿਛਲੀ ਵਾਰੀ ਇੱਕ ਨਾ ਬੜਾ ਦਲੇਰ, ਬੜਾ ਹੀ ਮੈਂ ਕਹੂੰਗਾ ਕਿ ਦਲੇਰਾਨਾ ਤੇ ਬੜਾ ਹੀ ਜੁਰਤ ਵਾਲਾ ਅਰਵਿੰਦ ਕੇਜਰੀਵਾਲ ਨੇ ਨਾ ਨਾਰਾ ਦਿੱਤਾ ਸੀਗਾ ਕਿ ਜੇ ਤੇ ਦਿੱਲੀ 'ਚ ਮੈਂ ਕੰਮ ਕੀਤੇ ਆ ਤੇ ਮੈਨੂੰ ਵੋਟ ਪਾ ਦਿਓ, ਜੇ ਨਹੀਂ ਤੇ ਰਹਿਣ ਦਿਓ।
ਹੂੰ। ਜੀ।
ਪਰ ਐਤਕੀ ਐਤਕੀ ਕੰਮਾਂ ਤੇ ਘੱਟ ਹੈ ਕਿ ਕੰਮਾਂ ਤੇ ਕੌਨਫੀਡੈਂਸ ਘੱਟ ਆ।
ਹੂੰ। ਐਤਕੀ ਜੀ ਜੀ।
ਜੇ ਕੰਮਾਂ ਦਾ ਕੌਨਫੀਡੈਂਸ ਹੋਵੇ ਤੇ ਫਿਰ ਇਹ ਚੀਜ਼ਾਂ ਜਿਹੜੀਆਂ ਨੇ ਉਹ ਪਹਿਲਾਂ ਸਕੀਮਾਂ ਵਾਲੀ ਉਹਦੇ ਤੇ ਇੱਕ ਵਿਵਾਦ ਹੋ ਗਿਆ, ਇਹਨਾਂ ਦੇ ਡਿਪਾਰਟਮੈਂਟ ਨੇ ਹੀ ਇਸ਼ਤਿਹਾਰ ਜਾਰੀ ਕਰ ਦਿੱਤੇ।
ਕਰਨੀਆਂ ਨਾ ਪੈਣ, ਬਿਲਕੁਲ। ਹੂੰ।
ਫਿਰ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਐਲਜੀ ਨਾਲ ਪੇਚਾ ਪੈ ਗਿਆ ਉਸ ਮਾਮਲੇ 'ਚ।
ਜੀ।
ਉਹ ਕਾਂਗਰਸੀ ਜਿਹੜੇ ਸੀ ਉਹਨਾਂ ਨੇ ਕੇਜਰੀਵਾਲ ਦੇ ਖਿਲਾਫ ਸ਼ਿਕਾਇਤ ਦੇ ਦਿੱਤੀ।
ਹੂੰ।
ਇਹਨਾਂ ਨੇ ਕਿਹਾ ਕਿ ਅਜੇ ਮਾਕਨ ਤੇ ਕਾਰਵਾਈ ਕਰੋ। ਅਜੇ ਮਾਕਨ ਨੇ ਅਰਵਿੰਦ ਕੇਜਰੀਵਾਲ ਪ੍ਰਤੀ ਬਹੁਤ ਕਰੜੀ ਸ਼ਬਦਾਵਲੀ ਇਸਤੇਮਾਲ ਕੀਤੀ, ਤਾਂ ਇਹ ਕਹਿੰਦੇ ਅਜੇ ਮਾਕਨ ਨੂੰ ਬਾਹਰ ਕਰੋ, ਨਹੀਂ ਤਾਂ ਅਸੀਂ ਇੰਡੀਆ ਗੱਠਜੋੜ ਚੋਂ ਤੁਹਾਨੂੰ ਬਾਹਰ ਕਰਵਾਵਾਂਗੇ।
ਹੂੰ। ਸ਼ਬਦਾਵਲੀ ਵਰਤੀ, ਬਿਲਕੁਲ। ਹੂੰ।
ਮਤਲਬ ਕਿ ਜੇ ਤੁਸੀਂ ਦੇਖੋਗੇ ਤੇ ਇੰਨਾ ਰੌਲਾ ਰੱਪਾ ਜਿਹੜਾ ਪਿਆ ਉਹ ਕਾਹਦੇ ਖਾਤਰ? ਵੋਟਾਂ ਖਾਤਰ। ਪਰ ਉਹ ਜੋ ਕੰਮ ਦੇ ਮਾਮਲੇ 'ਚ ਮੈਂ ਜਿਵੇਂ ਅੱਗੇ ਕਿਹਾ ਕਿ ਪਿਛਲੇ ਇਲੈਕਸ਼ਨ 'ਚ ਉਹ ਬੜੀ ਜੁਰਤ ਵਾਲੀ ਗੱਲ ਸੀਗੀ ਜੋ ਕੇਜਰੀਵਾਲ ਸਾਹਿਬ ਨੇ ਕੀਤੀ। ਦੇਖੋ, ਚੰਗੀ ਗੱਲ ਨੂੰ ਚੰਗੀ ਕਹਿਣਾ ਚਾਹੀਦਾ।
ਜੀ।
ਉਹ ਗੱਲ ਮੇਰੇ ਖਿਆਲ ਦੇ ਨਾਲ ਇੰਡੀਆ ਦਾ ਕੋਈ ਪੋਲੀਟੀਸ਼ੀਅਨ ਹੋਏਗਾ ਜਿਹੜਾ ਕਹੇਗਾ ਕਿ ਯਾਰ ਜੇ ਮੈਂ ਕੰਮ ਕੀਤੇ ਤੇ ਵੋਟ ਪਾ ਦਿਓ।
ਹੂੰ। ਬਿਲਕੁਲ।
ਪਰ ਐਤਕੀ ਉਹ ਕੀ ਉਹ ਕੰਮ ਦੇ ਬਿਹਾਫ ਤੇ ਵੋਟ ਮੰਗੀ ਜਾਊਗੀ ਜਾਂ ਇਸ ਤਰ੍ਹਾਂ ਹੀ ਇੱਧਰ ਉੱਧਰ ਦੀਆਂ ਕਰਕੇ ਜੁਗਾੜ ਕੀਤਾ ਜਾਊਗਾ?
ਜੀ। ਹੂੰ। ਚਲੋ ਸਮਝ ਗਏ ਨੇ ਉਹ ਵੀ ਕਿ ਸਾਰੇ ਪਾਸੇ ਜਦੋਂ ਨਾਲ ਜੁਗਾੜ ਜੇ ਲੱਗਣ ਲੱਗ ਜਾਂਦੇ ਤੇ ਨਾਲ ਨਾਲ ਇੱਧਰੋਂ ਵੀ ਸ਼ੁਰੂ ਕਰ ਦਈਏ।
ਇੰਟਰਸਟਿੰਗ ਹੈ ਇਹ ਚੀਜ਼ ਤਾਂ।
ਬਾਕੀ ਕੰਮਕਾਰ ਕਿਵੇਂ ਹੋਏ ਪੰਜਾਬ 'ਚ, ਕਿਵੇਂ ਹੋਏ, ਇਹ ਤਾਂ ਖੈਰ ਸਭ ਜਾਣਦੇ ਹੀ ਨੇ ਲਗਭਗ ਇਸ ਚੀਜ਼ ਨੂੰ।